ਸੋ ਖਨੌਰੀ ਬਾਰਡਰ ਦੀ ਤਸਵੀਰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਹਰਿਆਣੇ ਤੋਂ ਜਿਹੜੇ ਹੈਗੇ ਨੇ ਭਰਾ, ਉਹ ਖੇਤਾਂ ਵਿੱਚੋਂ ਦੀ ਆ ਰਹੇ ਨੇ, ਪੰਜਾਬ ਕਿਸਾਨਾਂ ਨੂੰ ਸਮਰਥਨ ਦੇਣ ਲਈ ਖੇਤਾਂ ਵਿੱਚੋਂ ਦੀ ਆ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ, ਭਾਰੀ ਤਾਦਾਦ ਵਿੱਚ ਖੇਤਾਂ ਵਿੱਚੋਂ ਦੀ ਆ ਰਹੇ ਨੇ ਹਰਿਆਣੇ ਦੇ ਜਿਹੜੇ ਭਾਈਚਾਰਾ ਹੈਗਾ ਵੱਡੇ ਪੱਧਰ ਤੇ। ਤੇ ਪਿੱਛੇ ਤਸਵੀਰ ਦਿਖਾ ਦਿੰਦੇ ਆ, ਜੈਕਾਰੇ ਲੱਗ ਰਹੇ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਹਰਿਆਣਾ ਚੋਂ ਆਏ ਵੀਰਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਮੈਂ ਆਪਣੇ ਕੈਮਰਾ ਸਹਿਯੋਗੀ ਨੂੰ ਨਾਲ ਲੈ ਕੇ ਚੱਲਦਾ, ਤੁਸੀਂ ਦੇਖ ਸਕਦੇ ਹੋ ਸਥਿਤੀ। ਵੀਰ ਜੀ, ਵੱਡੇ ਪੱਧਰ ਤੇ ਹਰਿਆਣੇ ਦਾ ਭਾਈਚਾਰਾ ਹੈ, ਤੁਹਾਨੂੰ ਸਮਰਥਨ ਦੇਣ ਲਈ।
ਉਹ ਸਾਡਾ ਭਾਈਚਾਰਾ ਹੈ, ਆਊਗਾ ਸਾਡਾ, ਅਸੀਂ ਇੱਥੋਂ ਨਹੀਂ ਭੰਨਾਂਗੇ।
ਹਾਂਜੀ ਜੀ, ਬਿਲਕੁਲ ਬਿਲਕੁਲ।
ਹਾਂ ਹਾਂ,
ਸੋ ਦੇਖ ਸਕਦੇ ਹੋ ਤਸਵੀਰਾਂ, ਪੂਰਾ ਜੈਕਾਰੇ ਲੱਗ ਰਹੇ ਨੇ,
ਹਾਂ ਹਾਂ, ਉਹਦਾ ਵੱਡਾ ਭਾਈ ਕਾ ਛੋਟਾ ਭਾਈ ਤਾਂ ਆਊਗਾ ਹੀ, ਕਦੋਂ ਮਾਰ ਮਾਰ ਪੈਂਦੀ ਹੈ।
ਨਾਲ ਲੜਾਂਗੇ ਉਹਨਾਂ ਦੇ ਅਸੀਂ ਵੀ, ਨਾ ਸਾਡੇ ਨਾਲ ਉਹ ਨੇ।
ਨਾ
ਹਰ ਮਾੜੇ ਸਮੇਂ ਦੇ ਨਾਲ ਹੈ ਤੁਹਾਡੇ ਜੀ।
ਹਾਂ, ਖੜੇ ਨਾਲ ਛੋਟਾ ਭਾਈ ਹੈ।
ਸੋ ਛੋਟਾ ਭਾਈ ਖੇਤਾਂ ਵਿੱਚੋਂ ਦੀ ਆ ਰਿਹਾ ਹੈ, ਤਸਵੀਰਾਂ ਦਿਖਾ ਰਹੇ ਹਾਂ ਖੇਤਾਂ ਵਿੱਚੋਂ ਦੀ। ਪੰਜਾਬ ਦੇ ਕਿਸਾਨਾਂ ਦਾ ਛੋਟਾ ਭਰਾ ਖੇਤਾਂ ਵਿੱਚੋਂ ਦੀ ਰੁੱਖ ਕਰ ਰਿਹਾ ਹੈ। ਤਸਵੀਰਾਂ ਇਹ ਬੇਹੱਦ ਖਾਸ ਨੇ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਵੀ ਸ਼ਾਮਲ ਨੇ, ਤੁਸੀਂ ਦੇਖ ਸਕਦੇ ਹੋ ਖੇਤਾਂ ਵਿੱਚੋਂ ਦੀ ਆ ਰਹੇ ਨੇ। ਚੰਦ ਪਲਾਂ ਦੇ ਵਿੱਚ ਵੱਡਾ ਐਕਸ਼ਨ ਦੇਖਣ ਨੂੰ ਮਿਲ ਸਕਦਾ ਇੱਥੇ। ਸਥਿਤੀ ਬੇਹੱਦ ਤਣਾਅਪੂਰਨ ਬਣੀ ਹੋਈ ਹੈ। ਖਨੌਰੀ ਬਾਰਡਰ ਤੇ ਡਟੇ ਹੋਏ ਹਾਂ ਅਸੀਂ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਸੋ ਦੇਖ ਸਕਦੇ ਹੋ ਉੱਥੇ ਪੁਲਿਸ ਵੀ ਖੜੀ ਹੈ, ਉੱਥੇ ਤਸਵੀਰ ਦਿਖਾ ਦਈਏ, ਹਰਿਆਣਾ ਪੁਲਿਸ ਵੀ ਖੜੀ ਹੈ, ਪਰ ਕੁਝ ਨਹੀਂ ਕਹਿ ਰਹੀ, ਬਿਲਕੁਲ ਮਾਯੂਸ ਖੜੀ ਹੈ। ਹਰਿਆਣਾ ਦਾ ਜਿਹੜਾ ਭਾਈਚਾਰਾ ਉਹ ਵੱਡੇ ਪੱਧਰ ਤੇ ਖੇਤਾਂ ਵਿੱਚੋਂ ਦੀ ਪੰਜਾਬ ਦੇ ਕਿਸਾਨਾਂ ਨੂੰ ਸਪੋਰਟ ਕਰਨ ਆ ਰਿਹਾ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਹਰਿਆਣੇ ਸੇ ਆ ਰਹੇ ਹੋ, ਪੂਰੀ ਸਪੋਰਟ ਕਰਨੇ ਪੰਜਾਬ ਕੇ ਭਾਈ,
हाँ हाँ, हरियाणा से आ रहे हैं भाई, फुल सपोर्ट है, देख ले कैमरा घुमा दिया एक बार, फुल सपोर्ट है।
ਪੂਰਾ ਪੂਰਾ। ਕਿਤਨੇ ਕਿਲੋਮੀਟਰ ਸਫ਼ਰ ਤੈਅ ਕਰਕੇ ਆਏ ਹੋ?
कम से कम बीस किलोमीटर पैरे।
ਵੀਹ ਕਿਲੋਮੀਟਰ ਸਫ਼ਰ ਤੈਅ ਕਰਕੇ ਖੇਤਾਂ ਵਿੱਚੋਂ ਦੀ ਆ ਰਹੇ ਨੇ। ਵੀਹ ਕਿਲੋਮੀਟਰ ਸਫ਼ਰ ਤੈਅ ਕਰਕੇ ਆ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ ਹੋ ਜੀ, ਪੂਰਾ ਜੋਸ਼ ਹੈ। ਤਸਵੀਰ ਦੇਖੋ ਉਧਰ ਤਸਵੀਰ, ਜਿਹੜਾ ਭਾਈਚਾਰਾ ਹੈਗਾ ਉਹ ਪੰਜਾਬ ਦੇ ਕਿਸਾਨਾਂ ਨਾਲ ਸ਼ਾਮਿਲ ਹੋ ਰਿਹਾ। ਸੋ ਦੇਖੋ ਉਹਨਾਂ ਨੂੰ ਉੱਪਰ ਚੜਾਉਣ ਦੀ ਮਦਦ ਵੀ ਕੀਤੀ ਜਾ ਰਹੀ ਹੈ ਖਤਾਨਾਂ ਵਿੱਚੋਂ ਦੀ, ਦੇਖ ਸਕਦੇ ਹੋ ਤੁਸੀਂ, ਹੱਥ ਫੜ ਕੇ ਨਾਲ ਧਰਨੇ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਉਹਨਾਂ ਨੂੰ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਛੋਟਾ ਭਰਾ ਖੇਤਾਂ ਵਿੱਚੋਂ ਦੀ ਆ ਰਿਹਾ ਹਰਿਆਣਾ, ਉਹਨਾਂ ਨੂੰ ਪੂਰੀ ਸਪੋਰਟ ਦੇ ਰਹੇ ਹੋ?
ਹਾਂਜੀ ਹਾਂ, ਫੁੱਲ ਸਪੋਰਟ ਜੀ, ਫੁੱਲ।
ਫੁੱਲ ਜੀ ਫੁੱਲ, ਜਮੀ ਪੂਰੀ।
ਥੱਲੇ ਆ ਜਾਓਗੇ ਥੋੜਾ ਜਿਹਾ? ਬਿਲਕੁਲ। ਸੋ ਕਿਸ ਤਰ੍ਹਾਂ ਦੇਖਦੇ ਹੋ ਹੁਣ ਹੁਣ ਕੀ ਰੂਪਰੇਖਾ ਕੀ ਹੋਊਗੀ ਇਸ ਧਰਨੇ ਦੀ, ਕਿਉਂਕਿ ਹਰਿਆਣਾ ਦਾ ਭਾਈ ਵੀ ਵੱਡੇ ਪੱਧਰ ਤੇ ਜਿਹੜਾ ਖੇਤਾਂ ਵਿੱਚ ਦੀ ਕੂਚ ਕਰ ਰਿਹਾ ਹੈ?
ਮੋਰਚਾ ਜਿੱਤਾਂਗੇ ਜੀ, ਜਿੱਦਾਂ ਪਹਿਲੋਂ ਜਿੱਤਿਆ ਸੀ ਹਰਿਆ।
ਜੀ।
ਹਾਂਜੀ, ਮੋਰਚਾ ਜ਼ਰੂਰ ਜਿੱਤਾਂਗੇ, ਜ਼ਰੂਰ ਫਤਿਹ ਕਰਕੇ ਆਵਾਂਗੇ ਦਿੱਲੀ ਤੋਂ।
ਕਿਤੇ ਨਾ ਕਿਤੇ ਜਿਹੜਾ ਸਵੇਰੇ ਥੋੜਾ ਜਿਹੜਾ ਆਪਣਾ ਜਿਹੜਾ ਧਰਨਾ ਸੀ ਠੰਡਾ ਪੈ ਗਿਆ ਸੀ, ਹੁਣ ਹਰਿਆਣੇ ਦੇ ਭਾਈ ਕਰਕੇ ਜੋਸ਼ ਆ ਗਿਆ ਫਿਰ ਚ।
ਨਹੀਂ, ਠੰਡਾ ਨਹੀਂ ਪੈਂਦਾ ਜੀ, ਕਿਉਂਕਿ ਸਾਨੂੰ ਭਰਾਵਾਂ ਦੀ ਬਹੁਤ ਸਪੋਰਟ ਆ ਹਰਿਆਣੇ ਵਾਲੇ ਵੀਰਾਂ ਦੀ।
ਹੂੰ ਠੀਕ ਹੈ।
ਸਾਡਾ ਅੱਗੇ ਦਾ ਰਾਸਤਾ ਸਾਡੇ ਹਰਿਆਣੇ ਵਾਲੇ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਦਿੱਲੀ ਤੱਕ ਪਹੁੰਚਾਉਣਗੇ।
ਹੁਣ ਖੇਤਾਂ ਵਿੱਚੋਂ ਦੀ ਕਿੰਨਾ ਕੁ ਭਾਈਚਾਰਾ ਇੱਥੇ ਆ ਗਿਆ?
ਬਹੁਤ ਬਹੁਤ ਆਇਆ ਜੀ, ਬਹੁਤ ਆਇਆ, ਬਹੁਤ ਸਹਿਯੋਗ ਆ ਭਰਾਵਾਂ ਦਾ ਹਜੇ ਤੱਕ। ਦੇਖੋ ਹਰਿਆਣੇ ਵਾਲੇ ਵੀਰ ਆਉਣ ਡਏ ਜੀ, ਉਹ ਦੇਖੋ ਜੀ।
ਜੀ, ਉਹ ਦੇਖੋ ਲਗਾਤਾਰ ਸਿਲਸਿਲਾ ਜਾਰੀ ਹੈ, ਹਰਿਆਣਾ ਦੇ ਲੋਕ ਹੈਗੇ ਨੇ ਖੇਤਾਂ ਵੱਲੋਂ ਵਿੱਚ ਦੀ ਕੂਚ ਕਰ ਰਹੇ ਨੇ।
ਪੂਰੀ ਦੱਬ ਕੇ ਰੱਖੋ।
ਹਾਂਜੀ ਹਾਂਜੀ, ਤੁਸੀਂ ਵੀ ਆ ਗਏ?
ਹਾਂ, ਆ ਗਏ। ਹਾਂਜੀ, ਪਾਣੀ ਪਿਲਾ ਰਹੇ, ਪਾਣੀ ਪੂਣੀ ਦਾ ਪੂਰਾ ਇੰਤਜ਼ਾਮ ਕਰ ਰਹੇ ਹਾਂ ਜੀ ਉਰੇ।
ਠੀਕ ਹੈ। ਤੁਸੀਂ ਪਾਣੀ ਪੂਣੀ ਪਿਲਾਇਆ ਉਹਨਾਂ ਨੂੰ? ਕਿਉਂਕਿ ਜੀ ਹਾਂਜੀ,
ਤਿਆਰੀ ਹੈ ਜੀ ਪੂਰੀ।
ਲੰਗਰ ਦਿੱਲੀ ਤੱਕ ਚੱਲਦੇ ਹੀ ਜਾਣਗੇ। ਲੰਗਰ ਛਕਾਉਂਦੇ ਹੋਏ ਦਿੱਲੀ ਚੱਲਾਂਗੇ ਅਸੀਂ।
ਬਿਲਕੁਲ। ਹੁਣ ਜਿਹੜੇ ਆਏ ਨੇ ਵੀਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਹਨਾਂ ਨੂੰ
ਇਹਨਾਂ ਨੂੰ ਵੀ ਛਕਾਵਾਂਗੇ, ਪੁਲਿਸ ਪੁਲਿਸ ਨੂੰ ਵੀ ਲੰਗਰ ਛਕਾਵਾਂਗੇ ਅਸੀਂ। ਸਾਨੂੰ ਬਾਬੇ ਨਾਨਕ ਦੀ ਬਖਸ਼ਿਸ਼ ਹੈ ਇਹ।
ਬਿਲਕੁਲ ਕਹਿੰਦੇ ਪੁਲਿਸ ਨੂੰ ਵੀ, ਹਰਿਆਣਾ ਪੁਲਿਸ ਨੂੰ ਵੀ ਲੰਗਰ ਛਕਾਵਾਂਗੇ। ਜਿਹੜੇ ਹਰਿਆਣਾ ਖੇਤਾਂ ਵਿੱਚੋਂ ਜਿਹੜਾ ਭਾਈਚਾਰਾ ਆ ਰਿਹਾ ਹੈ, ਇੱਕ ਵਾਰਨਿੰਗ ਦਿੱਤੀ ਜਾ ਰਹੀ ਹੈ, ਕਹਿੰਦੇ ਪਿੱਛੇ ਹੋ ਜਾਓ, ਸਥਿਤੀ ਤਣਾਅਪੂਰਨ ਹੋ ਗਈ ਹੈ, ਕਹਿੰਦੇ ਪਿੱਛੇ ਹੋ ਜਾਓ ਨਹੀਂ ਤਾਂ ਵੱਡਾ ਐਕਸ਼ਨ ਹੋ ਸਕਦਾ ਹੈ। ਦੇਖ ਸਕਦੇ ਹੋ ਹਰਿਆਣਾ ਪੁਲਿਸ ਜਿਹੜੀ ਹੈਗੀ ਚੇਤਾਵਨੀ ਦੇ ਰਹੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੇਕਰ ਜੇਕਰ ਇਹ ਕਿੱਲਾ ਵਾਲੀ ਬਾਉਂਡਰੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵੱਡਾ ਐਕਸ਼ਨ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਸ਼ਰੇਆਮ ਜਿਹੜੀ ਹੈਗੀ ਚੇਤਾਵਨੀ ਦਿੱਤੀ ਗਈ ਹੈ, ਪਿੱਛੇ ਹਟਣ ਦੀ ਹਦਾਇਤ ਦਿੱਤੀ ਜਾ ਰਹੀ ਹੈ। ਇਹ ਤਸਵੀਰਾਂ ਜਿਹੜੀ ਹੈਗੀਆਂ ਨੇ ਬੇਹੱਦ ਖਾਸ ਨੇ, ਬੇਹੱਦ ਅਹਿਮ ਐਕਸਕਲੂਸਿਵ ਖਨੌਰੀ ਬਾਰਡਰ ਤੋਂ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ ਹਰਿਆਣਾ ਜਿਹੜਾ ਹੈਗਾ, ਹਰਿਆਣੇ ਤੋਂ ਜਿਹੜੇ ਭਾਈਚਾਰਾ ਹੈਗਾ ਉਹ ਵੱਡੇ ਪੱਧਰ ਤੋਂ ਖੇਤਾਂ ਵਿੱਚੋਂ ਦੀ ਆ ਰਿਹਾ ਹੈ ਪੰਜਾਬ ਦੇ ਕਿਸਾਨਾਂ ਦੀ ਸਪੋਰਟ ਲਈ, ਦੂਜੇ ਪਾਸੇ ਸਥਿਤੀ ਤਣਾਅਪੂਰਨ ਹੋ ਰਹੀ ਹੈ ਤਾਂ ਹਰਿਆਣਾ ਪੁਲਿਸ ਵੀ ਹੁਣ ਇਹਨਾਂ ਨੂੰ ਵਾਰਨਿੰਗ ਦੇ ਰਹੀ ਹੈ ਕਿ ਜੇਕਰ ਤੁਸੀਂ ਪਿੱਛੇ ਨਹੀਂ ਹਟੇ ਤਾਂ ਸਾਨੂੰ ਮਜਬੂਰਨ ਐਕਸ਼ਨ ਕਰਨਾ ਪੈ ਸਕਦਾ ਹੈ ਸਾਡੇ ਵੱਲੋਂ। ਸੋ ਪਲ ਪਲ ਲਈ ਬਣੇ ਰਹੋ ਸਾਡੇ ਨਾਲ। ਮੇਰੇ ਸਹਿਯੋਗੀ ਰਕੇਸ਼ ਦੇ ਨਾਲ ਮੈਂ ਰਾਜੂ ਸ਼ਰਮਾ, Daily Post Punjabi.